1 ਕਰੋੜ 80 ਲੱਖ ਰੁਪਏ ਦਾ ਲਗਭਗ ਘਪਲਾ। ਇਸ ਘਪਲੇ ਨੂੰ ਕਰਨ ਵਾਲਾ ਅੰਜਾਮ ਕਿਸ ਨੇ ਦਿੱਤਾ, ਕੌਣ-ਕੌਣ ਸ਼ਾਮਲ ਸੀ? ਬਕਾਇਦਾ ਤੌਰ ਦੇ ਉੱਤੇ ਇੱਕ ਡਿਪਟੀ ਡਾਇਰੈਕਟਰ ਪੱਧਰ ਦੇ ਅਧਿਕਾਰੀ ਨੂੰ ਜਾਂਚ ਦਿੱਤੀ ਜਾਂਦੀ ਹੈ। ਉਸ ਦੇ ਨਾਲ ਹੋਰ ਅਧਿਕਾਰੀਆਂ ਨੇ ਵੀ ਸਹਿਯੋਗ ਦਿੱਤਾ ਇਸ ਜਾਂਚ ਦੇ ਵਿੱਚ। ਪਰ ਇਸ ਜਾਂਚ ਵਿੱਚੋਂ ਨਿਕਲਿਆ ਕੀ? ਹੁਣ ਇੱਕ BDPO ਤੇ 6 ਹੋਰ ਜਣਿਆਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਦਰਅਸਲ ਇੱਕ ਠੇਕੇਦਾਰ ਦੇ ਪ੍ਰਾਈਵੇਟ ਖਾਤੇ ਦੇ ਵਿੱਚ ਪੈਸੇ ਪਾ ਦਿੱਤੇ ਗਏ ਔਰ ਵਰਤਣੇ ਕਿਸ ਦੇ ਕੰਮ ਦੇ ਲਈ ਸੀ ਔਰ ਪੂਰਾ ਮਾਮਲਾ ਕੀ ਔਰ ਕਿੱਥੋਂ ਦਾ ਮਾਮਲਾ ਹੈ, ਬਕਾਇਦਾ ਤੌਰ ਦੇ ਉੱਤੇ ਜਾਣਕਾਰੀ ਸਾਂਝੀ ਕਰਾਂਗੇ। ਦਰਅਸਲ ਮਾਮਲਾ ਜ਼ਿਲ੍ਹਾ ਫਿਰੋਜ਼ਪੁਰ ਦਾ ਹੈ। ਫਿਰੋਜ਼ਪੁਰ ਦੇ ਵਿੱਚ 1 ਕਰੋੜ 80 ਲੱਖ ਰੁਪਏ ਦੇ ਜਿਹੜੇ ਘੁਟਾਲੇ ਨੂੰ ਲੈ ਕੇ BDPO ਸਣੇ 6 ਜਣਿਆਂ ਤੇ ਪਰਚਾ ਦਰਜ ਕੀਤਾ ਗਿਆ। ਹਾਲਾਂਕਿ ਸਾਬਕਾ BDPO ਦੀ ਡੋਂਗਲ ਚਲਾ ਕੇ ਠੇਕੇਦਾਰ ਦੇ ਖਾਤੇ ਵਿੱਚ ਪੈਸੇ ਪਵਾ ਦਿੱਤੇ ਗਏ ਸਨ। ਸਾਬਕਾ BDPO ਦੀ ਡੋਂਗਲ ਚਲਾ ਕੇ 1 ਕਰੋੜ 80 ਲੱਖ ਰੁਪਏ ਪ੍ਰਾਈਵੇਟ ਖਾਤਿਆਂ 'ਚ ਟਰਾਂਸਫਰ ਕਰਕੇ ਵਿਭਾਗ ਦੇ ਨਾਲ ਇੱਕ ਵੱਡੀ ਠੱਗੀ ਮਾਰਨ ਦੇ ਦੋਸ਼ ਵਿੱਚ ਪੁਲਿਸ ਨੇ ਤਤਕਾਲੀ ਮਹਿਲਾ BDPO ਸਮੇਤ 6 ਵਿਅਕਤੀਆਂ ਖਿਲਾਫ ਕੇਸ ਦਰਜ ਕਰ ਲਿਆ। ਇੱਥੇ ਹੈਰਾਨੀਜਨਕ ਗੱਲ ਇਹ ਸਾਹਮਣੇ ਆ ਰਹੀ ਹੈ ਨਿਕਲ ਕੇ ਕਿ ਜਾਂਚ ਅਧਿਕਾਰੀਆਂ ਵੱਲੋਂ ਪੇਸ਼ ਜਿਸ ਜਾਂਚ ਤੇ ਪੁਲਿਸ ਨੇ ਪਰਚਾ ਦਰਜ ਕੀਤਾ ਹੈ, ਉਸ ਵਿੱਚ ਮਾਮਲੇ ਵਿੱਚ ਸਾਹਮਣੇ ਇਹ ਵੀ ਆਇਆ ਕਿ ਕੁਝ ਲੋਕਾਂ ਨੂੰ ਬਿਲਕੁਲ ਹੀ ਬਾਹਰ ਕੱਢ ਦਿੱਤਾ ਗਿਆ, ਜਦ ਕਿ ਇੱਥੋਂ ਬਦਲ ਚੁੱਕੀ BDPO ਨੂੰ ਮਾਮਲੇ ਵਿੱਚ ਨਾਮਜ਼ਦ ਕਰਵਾ ਦਿੱਤਾ ਗਿਆ। ਜ਼ਿਕਰਯੋਗ ਹੈ ਕਿ BDPO ferozepur ਨੇ 24 ਅਕਤੂਬਰ 2024 ਨੂੰ ਥਾਣਾ ਪੁਲਿਸ ਨੂੰ, ਜਿਹੜੀ ਕਿ ਸਿਟੀ ਪੁਲਿਸ ਸੀ ਥਾਣੇ ਦੀ, ਨੂੰ ਇੱਕ ਦਿੱਤੀ ਲਿਖਤੀ ਸ਼ਿਕਾਇਤ ਵਿੱਚ ਦੋਸ਼ ਲਾਇਆ ਸੀ ਕਿ 15ਵੇਂ ਵਿੱਤ ਕਮਿਸ਼ਨ ਦੀ ਗ੍ਰਾਂਟ ਵਿੱਚ ਦਫ਼ਤਰੀ ਡੋਂਗਲ ਦੀ ਦੁਰਵਰਤੋਂ ਕਰਕੇ 1 ਕਰੋੜ 80 ਲੱਖ 87,591 ਰੁਪਏ ਦਾ ਘਪਲਾ ਕੀਤਾ ਗਿਆ। ਇਸ ਰਕਮ ਦਾ ਰਣਜੀਤ ਟਾਇਲਜ਼ ਇੰਡਸਟਰੀ ਨੂੰ 11 ਕਿਸ਼ਤਾਂ ਵਿੱਚ ਭੁਗਤਾਨ ਕੀਤਾ ਗਿਆ, ਅਜਿਹਾ ਕਰਕੇ ਸਰਕਾਰੀ ਫੰਡਾਂ ਦਾ ਗਬਨ ਕੀਤਾ ਗਿਆ। ਮਾਮਲੇ ਦੀ ਮੁੱਢਲੀ ਜਾਂਚ ਮਗਰੋਂ ਪੁਲਿਸ ਨੂੰ ਕੀਤੀ ਗਈ ਸਿਫਾਰਿਸ਼ ਵਿੱਚ ਕਿਰਨਦੀਪ ਕੌਰ, ਜੋ ਕਿ ਉਸ ਸਮੇਂ BDPO panchayat ਸਮਿਤੀ ਦੀ ਤਤਕਾਲੀ chairperson Jaswinder Kaur, data entry operator e panchayat Manjinder Singh, data entry operator e panchayat Rekha Devi, data entry C operator e panchayat Sukhdeepak Bajaj ਵੱਲੋਂ ਜ਼ਿਲ੍ਹਾ ਪ੍ਰੀਸ਼ਦ ਦੀ data entry operator Jaspreet Kaur ਖਿਲਾਫ ਧੋਖਾਧੜੀ ਸਮੇਤ ਵੱਖ-ਵੱਖ ਧਾਰਾਵਾਂ ਤੇ ਤਹਿਤ ਜਿਹੜਾ ਕੇਸ ਦਰਜ ਕੀਤਾ ਗਿਆ। BDPO ਨੂੰ ਪੁਲਿਸ ਨੇ ਦੱਸਿਆ ਸੀ ਕਿ ਉਹਨਾਂ ਨੇ ਆਪਣੇ ਦਫ਼ਤਰ ਵਿੱਚ 3 ਐਂਟਰੀ ਆਪਰੇਟਰ ਰੱਖੇ ਹੋਏ ਨੇ, ਜੋ ਈ ਗ੍ਰਾਮ ਸਵਰਾਜ ਪੋਰਟਲ ਦਾ ਕੰਮ ਦੇਖਦੇ ਨੇ। ਉਸ ਨੇ ਦੋਸ਼ ਲਾਇਆ ਕਿ ਜਦੋਂ ਉਸਨੇ ਲੇਖਾ ਸ਼ਾਖਾ ਤੋਂ ਗ੍ਰਾਂਟ ਸੰਬੰਧੀ ਵੇਰਵੇ ਮੰਗੇ ਤਾਂ ਡਾਟਾ ਐਂਟਰੀ ਮੁਲਾਜ਼ਮ ਸੁਖਦੀਪਕ ਬਜਾਜ ਨੇ ਉਸ ਨੂੰ ਦੱਸਿਆ ਕਿ ਰਣਜੀਤ ਟਾਇਲ ਇੰਡਸਟਰੀ ਨੂੰ 11 ਕਿਸ਼ਤਾਂ ਦੇ ਵਿੱਚ 1 ਕਰੋੜ 80 ਲੱਖ 87 ਹਜ਼ਾਰ ਤੋਂ ਵੱਧ ਰੁਪਈਏ ਨੇ ਜਿਹੜੇ ਉਸ ਦੇ ਖਾਤੇ ਵਿੱਚ ਅਦਾ ਕੀਤੇ ਗਏ ਨੇ, ਉਸ ਨੂੰ ਰਾਸ਼ੀ ਅਦਾ ਕੀਤੀ ਗਈ ਹੈ, ਜਿਸ ਵਿੱਚ 16 ਜੁਲਾਈ 2024 ਨੂੰ ਜਿਹੜਾ ਕਿ 19,56,500 ਰੁਪਏ, ਇਸੇ ਤਰ੍ਹਾਂ 20 ਜੁਲਾਈ ਨੂੰ 18,42,000 ਰੁਪਏ, 30 ਜੁਲਾਈ ਨੂੰ 39,13,000 ਰੁਪਏ ਤੇ 20 ਅਗਸਤ ਨੂੰ ਇਸੇ ਤਰ੍ਹਾਂ ਇੱਕ ਰਕਮ ਆ ਜਿਹੜੀ ਉਹ 59,18,091 ਰੁਪਏ ਦਿੱਤੀ ਗਈ ਤੇ 22 ਅਗਸਤ ਨੂੰ 44,58,000 ਰੁਪਈਆ ਫਿਰ ਕਢਵਾ ਕੇ ਦਿੱਤਾ ਗਿਆ। ਜਦੋਂ ਉਹਨਾਂ ਨੇ ਇਸ ਰਕਮ ਦੀ ਅਦਾਇਗੀ ਬਾਰੇ ਪੁੱਛਿਆ ਤਾਂ ਉਕਤ ਕਲਰਕਾਂ ਨੇ ਕਿਹਾ ਕਿ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਉਹਨਾਂ ਦੋਸ਼ ਲਾਇਆ ਕਿ ਜਾਂਚ ਤੋਂ ਪਤਾ ਲੱਗਾ ਕਿ ਇਹ ਰਕਮ BDPO ਦੇ ਤਬਾਦਲੇ ਤੋਂ ਬਾਅਦ ਪ੍ਰਾਪਤ ਹੋਈ ਸੀ। BDPO ਨੇ ਦੱਸਿਆ ਕਿ ਉਹਨਾਂ ਦੀ ਜਾਂਚ ਵਿੱਚ ਸਾਹਮਣੇ ਆਇਆ ਕਿ ਉਕਤ ਡੇਟਾ ਐਂਟਰੀ ਕਲਰਕਾਂ ਨੇ ਇਹ ਗੱਲ ਉਹਨਾਂ ਦੇ ਧਿਆਨ ਵਿੱਚ ਲਿਆਂਦੀ ਤੇ ਸਰਕਾਰੀ ਪੈਸੇ ਦਾ ਘੁਟਾਲਾ ਕੀਤਾ ਗਿਆ। ਤਾਂ ਤਤਕਾਲੀ BDPO ਨੂੰ ਵੀ ਸ਼ਾਮਲ ਕਰ ਲਿਆ ਗਿਆ, ਇਸ ਪਰਚੇ ਦੇ ਵਿੱਚ ਨਾਮਜ਼ਦ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜੇ ਡੇਟਾ ਐਂਟਰੀ ਕਰਨ ਵਾਲੇ ਮੁਲਾਜ਼ਮ ਸਨ, ਉਹਨਾਂ ਨੂੰ ਵੀ ਇਸ ਦੇ ਵਿੱਚ ਨਿਸ਼ਾਨੇ ਉੱਤੇ ਲਿਆ ਗਿਆ। ਹਾਲਾਂਕਿ ਜਾਂਚ ਰਿਪੋਰਟ ਤੇ ਦਰਜ FIR ਨੂੰ ਹਾਈ ਕੋਰਟ ਦੇ ਵਿੱਚ ਜਿਹੜਾ ਮਾਮਲਾ ਵੀ ਜਾ ਸਕਦਾ, ਇਸ ਦੀ ਵੀ ਸੰਭਾਵਨਾ ਬਣੀ ਹੋਈ ਹੈ। ਪੰਜਾਬੀ ਜਾਗਰਣ ਦੇ ਫਿਰੋਜ਼ਪੁਰ ਤੋਂ ਜਿਹੜੇ ਪੱਤਰਕਾਰ ਨੇ ਪਰਮਿੰਦਰ ਸਿੰਘ ਥਿੰਦ, ਉਹਨਾਂ ਦੀ ਰਿਪੋਰਟ ਦੱਸਦੀ ਹੈ ਕਿ ਇਸ ਮਾਮਲੇ ਦੀ ਜਾਂਚ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਵੱਲੋਂ 14 ਨਵੰਬਰ 2024 ਨੂੰ ਡਿਵੀਜ਼ਨਲ ਡਿਪਟੀ ਡਾਇਰੈਕਟਰ ਪੇਂਡੂ ਵਿਕਾਸ ਪੰਚਾਇਤ ਪਟਿਆਲਾ ਅਤੇ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਬਠਿੰਡਾ ਨੂੰ ਸੌਂਪੀ ਗਈ ਸੀ। ਨਿਰਧਾਰਤ ਸਮਾਂ ਪੂਰਾ ਹੋਣ ਤੋਂ ਬਾਅਦ ਟੀਮ ਵੱਲੋਂ ਸਾਰਿਆਂ ਦੇ ਬਿਆਨ ਦਰਜ ਕੀਤੇ ਗਏ, ਜਿਸ ਜਾਂਚ ਦੌਰਾਨ 3 ਦਸੰਬਰ ਨੂੰ ਵਿਭਾਗ ਨੇ ਡਿਵੀਜ਼ਨਲ ਡਾਇਰੈਕਟਰ ਤੋਂ ਜਾਂਚ ਲੈ ਕੇ ਡਿਪਟੀ ਡਾਇਰੈਕਟਰ ਜਲੰਧਰ ਨੂੰ ਸੌਂਪ ਦਿੱਤੀ ਸੀ। ਜਾਂਚ ਟੀਮ ਵੱਲੋਂ ਵਿਭਾਗ ਨੂੰ ਸੌਂਪੀ ਗਈ ਜਾਂਚ ਵਿੱਚ ਰਣਜੀਤ ਟਾਇਲ ਫੈਕਟਰੀ ਦੇ ਮਾਲਕ ਨੂੰ ਵੀ ਸ਼ੱਕ ਦੇ ਘੇਰੇ ਵਿੱਚ ਰੱਖਿਆ ਗਿਆ ਸੀ। ਜਾਂਚ ਟੀਮ ਨੇ ਸਿਫਾਰਿਸ਼ ਕੀਤੀ ਕਿ ਪੁਲਿਸ ਵੱਲੋਂ ਵੀ ਜਾਂਚ ਕੀਤੀ ਜਾਵੇ ਤੇ IT cell ਦੀ ਮਦਦ ਨਾਲ ਮਾਮਲੇ ਨੂੰ ਹੱਲ ਕੀਤਾ ਜਾਵੇ। ਉਸਨੇ ਜਾਂਚ ਵਿੱਚ ਕਿਹਾ ਕਿ ਕਿਰਨਦੀਪ ਕੌਰ ਤੇ ਜਸਵਿੰਦਰ ਕੌਰ ਦੇ ਨਾਂ ਅਤੇ ਆਈਡੀਜ਼ ਨੂੰ ਫਰਜ਼ੀ ਆਈਡੀ ਵਜੋਂ ਤੋਂ ਬਦਲਿਆ ਗਿਆ ਤੇ ADC ਦਫ਼ਤਰ ਵੱਲੋਂ ਮਨਜ਼ੂਰ ਕੀਤੇ ਜਾ ਰਹੇ ਦੋਵੇਂ ਡਾਂਗਲ ਵੀ ਮਿਲੀ ਭੁਗਤ ਨੂੰ ਦਰਸਾਉਂਦੇ ਨੇ। ਇੱਥੇ ਜ਼ਿਕਰਯੋਗ ਹੈ ਕਿ ਕਿਰਨਦੀਪ ਕੌਰ ਦਾ 1 ਜਨਵਰੀ 2024 ਨੂੰ ਤਬਾਦਲਾ ਵੀ ਹੋ ਗਿਆ ਸੀ ਤੇ ਇਸ ਮਾਮਲੇ ਦੇ ਵਿੱਚ ਤਤਕਾਲੀ BDPO ਨੂੰ ਵੀ ਸ਼ਾਮਲ ਕੀਤਾ ਗਿਆ। ਕੀ ਇਹ ਜਾਂਚ ਦਾ ਜਿਹੜੀ ਹੋਈ ਹੈ, ਜਿਸ ਦੇ ਆਧਾਰ ਤੇ ਪਰਚਾ ਹੋਇਆ, ਕੀ ਇਸ ਨੂੰ ਚੈਲੰਜ ਵੀ ਕੀਤਾ ਜਾ ਸਕਦਾ ਹਾਈ ਕੋਰਟ ਦੇ ਵਿੱਚ? ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਇਸ ਦੇ ਵਿੱਚ ਇੱਕ ਪਰਚਾ ਦਰਜ ਹੋਇਆ, ਜਿਸ ਵਿੱਚ ਗਬਨ ਆ ਜਿਹੜਾ ਲਗਭਗ 1.75 ਕਰੋੜ ਦਾ, ਯਾਨੀ ਕਿ 1 ਕਰੋੜ 80 ਲੱਖ ਰੁਪਏ ਤੋਂ ਵੱਧ ਦੀ ਰਕਮ ਜਿਹੜੀ ਬਣਦੀ ਹੈ, ਜਿਹੜਾ ਕਿ ਗਬਨ ਘੁਟਾਲਾ ਕੀਤਾ ਗਿਆ, ਜਿਸ ਦੀ ਜਾਂਚ ਇੱਕ ਡਿਪਟੀ ਡਾਇਰੈਕਟਰ ਤੌਰ ਤੋਂ ਕਰਵਾਈ ਗਈ ਹੈ। ਤਾਂ ਉਸ ਜਾਂਚ ਦੇ ਆਧਾਰ ਦੇ ਉੱਤੇ ਹੀ FIR ਹੁਣ ਦਰਜ ਹੋਈ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਹੋਰ ਕੀ ਕੀ ਨਵੀਂ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਸਾਹਮਣੇ ਆਵੇਗੀ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।